ਕੀ ਧਰਤੀ ਤੇ ਕੋਈ ਅਜਿਹੀ ਜਗ੍ਹਾ ਹੈ ਜਿੱਥੇ ਸਮੁੰਦਰ ਜਹਾਜ਼ਾਂ ਨੂੰ ਨਿਗਲ ਜਾਂਦਾ ਹੈ ਅਤੇ ਹਵਾਈ ਜਹਾਜ਼ ਹਵਾ ਵਿੱਚ ਹੀ ਗਾਇਬ ਹੋ ਜਾਂਦੇ ਨੇ? ਜਵਾਬ ਹੈ ਹਾਂ। ਅਸੀਂ ਗੱਲ ਕਰ ਰਹੇ ਹਾਂ ਨਾਰਥ ਅਟਲਾਂਟਿਕ ਓਸ਼ਨ ਦੇ ਉਸ ਖੌਫਨਾਕ ਹਿੱਸੇ ਦੀ, ਜਿਸ ਨੂੰ ਦੁਨੀਆ ਬਰਮੂਡਾ ਟ੍ਰਾਇਐਂਗਲ ਜਾਂ ਡੈਵਿਲਸ ਟ੍ਰਾਇਐਂਗਲ ਦੇ ਨਾਮ ਨਾਲ ਜਾਣਦੀ ਹੈ। ਇਹ ਫਲੋਰੀਡਾ, ਪੋਇਰਤੋ ਰਿਕੋ ਅਤੇ ਬਰਮੂਡਾ ਦੇ ਵਿਚਕਾਰ ਬਣਿਆ ਇੱਕ ਤਿਕੋਣਾ ਇਲਾਕਾ ਹੈ, ਜਿੱਥੇ ਪਿਛਲੇ ਸੌ ਸਾਲਾਂ ਵਿੱਚ ਪਝੱਤਰ ਤੋਂ ਵੱਧ ਏਅਰਪਲੇਨਸ ਅਤੇ ਸੌ ਤੋਂ ਵੱਧ ਸ਼ਿਪਸ ਰਹੱਸਮਈ ਤਰੀਕੇ ਨਾਲ ਗਾਇਬ ਹੋ ਚੁੱਕੇ ਹਨ। ਨਾ ਕੋਈ ਮਲਬਾ ਮਿਲਿਆ, ਨਾ ਕੋਈ ਲਾਸ਼ ਅਤੇ ਨਾ ਹੀ ਕੋਈ ਡਿਸਟਰੈਸ ਸਿਗਨਲ। ਤੁਸੀਂ ਦੇਖ ਰਹੇ ਹੋ ਖੋਜ TV. ਆਓ ਜਾਣਦੇ ਹਾਂ ਇਸ ਰਹੱਸ ਦੀ ਸੱਚਾਈ। ਇਸ ਰਹੱਸ ਦੀ ਸਭ ਤੋਂ ਵੱਡੀ ਉਦਾਹਰਣ ਪੰਜ ਦਸੰਬਰ ਉੱਨੀ ਸੌ ਪੰਤਾਲੀ ਨੂੰ ਸਾਹਮਣੇ ਆਈ। ਅਮਰੀਕੀ ਨੇਵੀ ਦੇ ਪੰਜ ਟਾਰਪੈਡੋ ਬੰਬਰਸ, ਜਿਨ੍ਹਾਂ ਨੂੰ Flight nineteen ਕਿਹਾ ਜਾਂਦਾ ਹੈ, ਇੱਕ ਰੂਟੀਨ ਟ੍ਰੇਨਿੰਗ ਮਿਸ਼ਨ ਤੇ ਨਿਕਲੇ। ਮੌਸਮ ਬਿਲਕੁਲ ਸਾਫ਼ ਸੀ, ਪਰ ਅਚਾਨਕ ਪਾਇਲਟਸ ਨੇ ਰੇਡੀਓ ਤੇ ਅਜੀਬ ਸੰਦੇਸ਼ ਭੇਜੇ। ਉਹਨਾਂ ਨੇ ਕਿਹਾ, ਸਾਡੇ ਕੰਪਾਸ ਕੰਮ ਨਹੀਂ ਕਰ ਰਹੇ, ਸਾਨੂੰ ਨਹੀਂ ਪਤਾ ਅਸੀਂ ਕਿੱਥੇ ਹਾਂ, ਸਮੁੰਦਰ ਸਫੈਦ ਲੱਗ ਰਿਹਾ ਹੈ। ਕੁਝ ਹੀ ਦੇਰ ਬਾਅਦ ਉਹ ਪੰਜੇ ਜਹਾਜ਼ ਚੌਦਾਂ ਲੋਕਾਂ ਸਮੇਤ ਰਡਾਰ ਤੋਂ ਗਾਇਬ ਹੋ ਗਏ। ਹੈਰਾਨੀ ਦੀ ਗੱਲ ਇਹ ਰਹੀ ਕਿ ਉਹਨਾਂ ਨੂੰ ਲੱਭਣ ਲਈ ਜੋ ਰੈਸਕਿਊ ਪਲੇਨ ਭੇਜਿਆ ਗਿਆ, ਉਹ ਵੀ ਤੇਰਾਂ ਲੋਕਾਂ ਦੇ ਨਾਲ ਹਵਾ ਵਿੱਚ ਹੀ ਗਾਇਬ ਹੋ ਗਿਆ। ਇੱਕੋ ਦਿਨ ਵਿੱਚ ਛੇ ਜਹਾਜ਼ ਅਤੇ ਸਤਾਈ ਲੋਕ ਗਾਇਬ ਹੋ ਗਏ ਅਤੇ ਅੱਜ ਤੱਕ ਉਹਨਾਂ ਦਾ ਇੱਕ ਵੀ ਟੁਕੜਾ ਨਹੀਂ ਮਿਲਿਆ। ਅਜਿਹੀਆਂ ਘਟਨਾਵਾਂ ਕਾਰਨ ਕਈ ਕਨਸਪੀਰੇਸੀ ਥਿਊਰਿਸਟਸ ਮੰਨਦੇ ਹਨ ਕਿ ਬਰਮੂਡਾ ਟ੍ਰਾਇਐਂਗਲ ਦੇ ਹੇਠਾਂ ਇੱਕ ਐਕਸਟਰਾ ਟੈਰੇਸਟਰੀਅਲ ਬੇਸ ਯਾਨੀ ਏਲੀਅਨ ਬੇਸ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਅਕਸਰ ਇਸ ਇਲਾਕੇ ਵਿੱਚ ਸਮੁੰਦਰ ਦੇ ਅੰਦਰੋਂ ਅਜੀਬ ਰੌਸ਼ਨੀਆਂ ਨਿਕਲਦੀਆਂ ਦੇਖੀਆਂ ਨੇ ਅਤੇ ਸ਼ਾਇਦ ਯੂ ਐਫ ਓ ਆਉਂਦੇ ਹਨ ਜੋ ਜਹਾਜ਼ਾਂ ਨੂੰ ਅਬਡਕਟ ਯਾਨੀ ਅਗਵਾ ਕਰ ਲੈਂਦੇ ਨੇ। ਕੁਝ ਦਾ ਇਹ ਵੀ ਮੰਨਣਾ ਹੈ ਕਿ ਇਸ ਜਗ੍ਹਾ ਦੇ ਹੇਠਾਂ ਗਾਇਬ ਹੋਇਆ ਸ਼ਹਿਰ ਅਟਲਾਂਟਿਸ ਮੌਜੂਦ ਹੈ, ਜਿਸ ਦੀਆਂ ਊਰਜਾ ਵਾਲੀਆਂ ਐਨਰਜੀ ਕ੍ਰਿਸਟਲਸ ਅੱਜ ਵੀ ਐਕਟਿਵ ਹਨ ਅਤੇ ਜਹਾਜ਼ਾਂ ਦੇ ਨੈਵੀਗੇਸ਼ਨ ਸਿਸਟਮਸ ਨੂੰ ਜਾਮ ਕਰ ਦਿੰਦੀਆਂ ਨੇ। ਪਰ ਜਦੋਂ ਅਸੀਂ science ਵੱਲ ਦੇਖਦੇ ਹਾਂ ਤਾਂ ਜਵਾਬ ਕੁਝ ਹੋਰ ਹੀ ਮਿਲਦਾ ਹੈ। ਵਿਗਿਆਨੀਆਂ ਅਨੁਸਾਰ ਇਹ ਕੋਈ ਜਾਦੂ ਨਹੀਂ, ਬਲਕਿ ਕੁਦਰਤੀ ਖਤਰਾ ਹੈ। ਇਸ ਇਲਾਕੇ ਵਿੱਚ ਸਮੁੰਦਰ ਦੇ ਹੇਠਾਂ ਜਵਾਲਾਮੁਖੀ ਗਤੀਵਿਧੀਆਂ ਕਾਰਨ ਭਾਰੀ ਮਾਤਰਾ ਵਿੱਚ methane ਗੈਸ ਨਿਕਲਦੀ ਹੈ।
ਜਦੋਂ ਇਹ ਗੈਸ ਬੁਲਬੁਲਿਆਂ ਦੇ ਰੂਪ ਵਿੱਚ ਆਉਂਦੀ ਹੈ ਤਾਂ ਇਹ ਪਾਣੀ ਦੀ ਡੈਂਸਿਟੀ ਨੂੰ ਇੰਨਾ ਘਟਾ ਦਿੰਦੀ ਹੈ ਕਿ ਵੱਡੇ ਤੋਂ ਵੱਡਾ ਜਹਾਜ਼ ਵੀ ਸਕਿੰਟਾਂ ਵਿੱਚ ਡੁੱਬ ਜਾਂਦਾ ਹੈ, ਜਿਵੇਂ ਹਵਾ ਵਿੱਚ ਡਿੱਗ ਰਿਹਾ ਹੋਵੇ। ਇਸ ਦੇ ਨਾਲ ਹੀ ਇੱਥੇ rogue waves ਦਾ ਵੀ ਖਤਰਾ ਰਹਿੰਦਾ ਹੈ। ਇਸ ਤਿਕੋਣੇ ਵਿੱਚ ਉੱਤਰ ਅਤੇ ਦੱਖਣ ਤੋਂ ਆਉਣ ਵਾਲੇ ਤੂਫਾਨ ਆਪਸ ਵਿੱਚ ਟਕਰਾਉਂਦੇ ਨੇ, ਜਿਸ ਨਾਲ ਸੌ ਫੁੱਟ ਉੱਚੀਆਂ ਅਚਾਨਕ ਲਹਿਰਾਂ ਬਣਦੀਆਂ ਨੇ। ਇਹ ਪਾਣੀ ਦੀਆਂ ਕੰਧਾਂ ਕਿਸੇ ਵੀ ਜਹਾਜ਼ ਨੂੰ ਤੋੜ ਸਕਦੀਆਂ ਨੇ। ਨਾਲ ਹੀ ਇਹ ਧਰਤੀ ਦੀਆਂ ਉਹਨਾਂ ਦੁਰਲੱਭ ਥਾਵਾਂ ਵਿੱਚੋਂ ਇੱਕ ਹੈ ਜਿੱਥੇ ਮੈਗਨੈਟਿਕ ਕੰਪਾਸ ਯਾਨੀ ਟਰੁੱਥ ਨਾਰਥ ਵੱਲ ਇਸ਼ਾਰਾ ਕਰਦਾ ਹੈ, ਜਿਸ ਨਾਲ ਪੁਰਾਣੇ ਜ਼ਮਾਨੇ ਦੇ ਪਾਇਲਟ ਰਸਤਾ ਭਟਕ ਜਾਂਦੇ ਸਨ। ਤਾਂ ਸੱਚ ਕੀ ਹੈ? ਅੰਕੜੇ ਦੱਸਦੇ ਨੇ ਕਿ ਜਿੰਨੀ ਟ੍ਰੈਫਿਕ ਇੱਥੋਂ ਲੰਘਦੀ ਹੈ, ਉਸ ਦੇ ਹਿਸਾਬ ਨਾਲ ਹਾਦਸਿਆਂ ਦੀ ਗਿਣਤੀ ਦੁਨੀਆ ਦੇ ਕਿਸੇ ਵੀ ਹੋਰ ਸਮੁੰਦਰੀ ਰਸਤੇ ਜਿੰਨੀ ਹੀ ਹੈ। ਪਰ Flight nineteen ਵਰਗੀਆਂ ਘਟਨਾਵਾਂ ਅਤੇ ਅਣਸੁਲਝੇ ਰਹੱਸ ਅੱਜ ਵੀ ਇਨਸਾਨੀ ਦਿਮਾਗ ਨੂੰ ਪਰੇਸ਼ਾਨ ਕਰਦੇ ਨੇ। ਕੀ ਇਹ ਸਿਰਫ ਕੁਦਰਤ ਦਾ ਕਹਿਰ ਹੈ ਜਾਂ ਸੱਚਮੁੱਚ ਸਮੁੰਦਰ ਦੀ ਗਹਿਰਾਈ ਵਿੱਚ ਕੁਝ ਅਜਿਹਾ ਹੈ ਜੋ ਅਸੀਂ ਨਹੀਂ ਜਾਣਦੇ? ਖੋਜ TV ਤੇ ਸਾਡੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।